ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆ, ਸੰਧੂ ਡੇਅਰੀ ਫਾਰਮ ਚ ਬਣਾ ਰਹੇ ਆ। 8 ਵੱਛੀਆਂ ਸੇਲ ਲਈ ਲੈ ਕੇ ਆਏ ਬਾਈ, ਤਿੰਨ ਜਰਸੀ ਨੇ, ਬਾਕੀ HF ਨੇ। ਵੱਛੀਆਂ ਬਈ ਸਾਰੀਆਂ ਹੀ ਚੰਗੀਆਂ ਨੇ, ਟੌਪ ਬਰੀਡ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਪੁੱਛ ਲੈਨੇ ਬਾਈ ਤੁਹਾਡੇ। ਹਾਂਜੀ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਡਾਕਟਰ, ਤੇ ਨੇੜੇ ਦੇ ਪਿੰਡ ਆਪਣੇ ਤਪਾ ਤੇ ਭਦੌੜ ਸ਼ਹਿਰ ਆ ਗਏ। 6280218644 ਆਪਣਾ ਕੰਟੈਕਟ ਨੰਬਰ ਹੈ ਜੀ।
ਓਕੇ ਬਾਈ। ਬਾਈ 8 ਵੱਛੀਆਂ ਨੇ ਅੱਜ?
8 ਨਗ ਆ ਬਾਈ ਡਾਕਟਰ ਆਪਣੇ ਕੋਲੇ।
8 ਹੀ ਟੌਪ ਦੀਆਂ ਨੇ ਹਨਾ?
ਹਾਂ, ਵੱਛੀਆਂ ਆਪਣੇ ਕੋਲੇ 15 ਸੀਗੀਆਂ, 7 ਵੱਛੀਆਂ ਵਿਕ ਗਈਆਂ, ਉਧਰ ਹੀ ਖੜੀਆਂ ਨੇਗੀਆਂ।
ਠੀਕ ਆ।
ਹਾਂਜੀ।
7 ਵੱਛੀਆਂ ਬਾਈ ਸੇਲ ਹੋ ਗਈਆਂ, ਉਧਰ ਹੀ ਖੜੀਆਂ ਨੇ। ਉਧਰ ਹੀ ਸ਼ੁਰੂ ਕਰ ਲੈਨੇ ਬਾਈ ਪਹਿਲੇ ਨੰਬਰ ਤੋਂ।
ਹਾਂਜੀ।
ਕਿੰਨੀ ਕੁ ਉਮਰ ਹੈ ਇਹ ਵੱਛੀ ਦੀ?
ਇਹਦੀ ਡਾਕਟਰ 13 ਕੁ ਮਹੀਨੇ ਦੀ ਉਮਰ ਹੈਗੀ ਵੱਛੀ ਦੀ।
13 ਮਹੀਨੇ ਦੀ ਉਮਰ ਆ।
ਹਾਂ, ਇਹਦੇ ਟੀਕਾ ਲੱਗ ਗਿਆ, 6 ਦਿਨ ਹੋ ਗਏ ਟੀਕਾ ਲੱਗੇ ਨੂੰ।
6 ਦਿਨ ਹੋ ਗਏ ਟੀਕਾ ਭਰਾਏ ਨੂੰ।
ਹਾਂਜੀ।
ਕਿਹੜਾ ਟੀਕਾ ਭਰਾਇਆ ਬਾਈ ਇਹਦੇ?
ਇਹਦੇ ਡਾਕਟਰ ਅਰਮਾਡਾ ਨਾਨ ਸੈਕਸਡ ਹੀ ਲੱਗਿਆ ਵਾਗਾ।
ਠੀਕ ਆ।
ਹਾਂਜੀ, ਤੇ ਵੱਛੀ ਦੀ ਕੁਆਲਿਟੀ, ਬਿਊਟੀ ਤੇ ਵੱਛੀ ਦੀ ਹਾਈਟ ਲੈਂਥ ਦਾ ਕੋਈ ਜਿਵੇਂ ਕਹਿੰਦੇ ਆ ਮੁੱਲ ਨਹੀਂਗਾ ਵੱਛੀ। ਸੁਨੱਖੀ ਸੁਨੱਖੀ ਬਹੁਤ ਜ਼ਿਆਦਾ ਹੈਗੀ।
ਸਹੀ ਗੱਲ ਆ ਬਾਈ, ਸਨੱਖ ਪੁਣਾ ਬਹੁਤ ਆ ਨਾ ਵੱਛੀ ਦੇ ਵਿੱਚ ਇਹ।
ਹਾਂਜੀ, ਬਾਕੀ ਤੋਰੇ ਤੂਰੇ ਦੀ ਸਾਫ ਆ ਡਾਕਟਰ, ਕੱਦ ਕਾਠ ਪੂਰਾ ਫੁੱਲ ਆ ਵੱਛੀ ਦਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਲੈ ਖੜਨੀ ਖੁੜਨੀ ਚੈੱਕ ਕਰੋ ਵੱਛੀ ਦੀ, ਕਮਾਲ ਆ, ਕੱਦ ਫੁੱਲ ਆ ਬਾਈ, ਸਮੀ ਪਲੀ ਆ, ਫੇਸ ਬੜਾ ਪਿਆਰਾ।
ਬਾਕੀ ਫੇਸ ਬਿਊਟੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਚੰਗੀ ਹੈ ਡਾਕਟਰ।
ਤੇ ਕਿਹੜੇ ਟੀਕੇ ਦੀ ਆ ਖੁਦ ਬਾਈ ਇਹ?
ਇਹ ਡਾਕਟਰ ਸਨੋਮੈਨ ਦੀ ਹੈਗੀ ਵੱਛੀ।
ਓਕੇ।
ਹਾਂਜੀ,
ਝੋਲੀ ਚੰਗੀ ਆ, ਝੋਲੀ ਦਿਖਾ ਨੇ ਨੇੜੇ ਤੋਂ, ਝੋਲੀ ਬਹੁਤ ਚੰਗੀ ਆ ਬਾਈ।
ਝੋਲੀ ਚੰਗੀ ਹੈ ਡਾਕਟਰ।
ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ ਆ। ਕੀ ਮੁੱਲ ਜਾਇਜ਼ ਇਹਦਾ?
ਮੁੱਲ ਡਾਕਟਰ ਜਿਹੜੀਆਂ ਪਹਿਲੇ ਨੰਬਰ ਤੇ ਚਾਰੇ ਐਚ ਵੱਛੀਆਂ ਨੇਗੀਆਂ, ਆਪਾਂ ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਓ, ਇੱਕ ਦਸ ਦੀਆਂ ਦੇ ਦਾਂਗੇ ਚਾਰੇ।
ਚਾਰੇ 1,10,000 ਦੀਆਂ ਦੇ ਦੋਗੇ, ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਓ।
ਹਾਂ, 100 ਕਿਲੋਮੀਟਰ ਦੀ ਪਹੁੰਚ ਫ੍ਰੀ ਕਰ ਦਾਂਗੇ।
100 ਕਿਲੋਮੀਟਰ ਤੱਕ ਬਈ ਕਿਰਾਇਆ ਜਿਹੜਾ ਫ੍ਰੀ ਹੋ ਜਾਣਾ ਹੈ ਹਨਾ।
ਹਾਂਜੀ,
ਵੱਛੀ ਫੁੱਲ ਹਾਈਟ ਵਾਲੀ ਆ, ਸਮੀ ਭਲੀ ਆ, ਟੀਕਾ ਭਰਾਇਆ ਵਾ ਚੰਗੇ ਟੀਕੇ ਦੀ।
ਥਣ ਚਾਰ ਹੀ ਹੋਣਗੇ ਡਾਕਟਰ, ਫੋਰ ਸ਼ਾਂਕ ਤਾਂ ਕਿਸੇ ਦੇ ਵੀ ਹੋਣੀ ਨਹੀਂ, ਗਰੰਟੀ ਹੋਊ ਆਪਣੀ। ਚਾਹੇ ਬੰਦਾ ਜਿਵੇਂ ਕਹਿੰਦਾ ਬਾਹਰ ਚੋਂ ਗਈ ਵੀ ਵਾਪਸ ਮੋੜ ਦੇ ਕਿਸੇ ਦੇ ਫੋਰ ਸ਼ਾਂਕ ਹੋਊਗੀ।
ਠੀਕ ਆ। 2 ਨੰਬਰ ਵਾਲੀ ਖੋਲ ਲਓ ਬਈ। ਕਿੰਨੀ ਉਮਰ ਹੈ ਇਹਦੀ?
ਇਹਦੀ ਡਾਕਟਰ ਹੋਊ 12 ਕੁ ਮੰਥ ਦੀ ਏਜ ਵੱਛੀ ਦੀ।
ਠੀਕ ਆ ਬਾਈ।
ਹਾਂਜੀ,
ਝੋਲੀ ਬੜੀ ਚੰਗੀ ਆ ਯਾਰ ਇਹਦੀ ਹਨਾ, ਗੱਬਣਾ ਵਾਂਗੂ।
ਥਣ ਥਣ ਚਾਰ ਹੀ ਹੈਗੇ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਤਾਂ।
ਹਾਂ, ਗੱਦੀ ਪੱਟੀ ਬੈਠੀ ਹੈ ਗੱਬਣਾ ਵਾਂਗੂ ਝੋਲੀ। ਥਣ ਦੇਖੋ ਲੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਬਈ। ਕੱਦ ਚੰਗਾ, ਹਾਈਟ ਦੀ ਸੇਮ ਜੀ। ਫੇਸ ਦੇਖੋ, ਫੇਸ ਬੜਾ ਪਿਆਰਾ ਯਾਰ ਹਨਾ।
ਫੇਸ ਦੇਖੋ ਡਾਕਟਰ ਵੱਛੀ ਦਾ, ਕੁਆਲਿਟੀ ਬਿਊਟੀ ਹੈ ਜਿਹੜੀ ਵੱਛੀ ਦੇ ਵਿੱਚ, ਤੇ ਵੱਛੀ ਪਿੱਠ ਪੁੜੇ ਦੀ ਚੌੜਾਈ ਪੂਰੀ ਫੁੱਲ ਆ ਵੱਛੀ ਦੀ।
ਸਹੀ ਗੱਲ ਆ ਬਾਈ। ਤੋਰਾ ਚੈੱਕ ਕਰ ਲਓ ਵੱਛੀ ਦਾ, ਕਮਾਲ ਦਾ ਬਾਈ। ਚੰਗੀ ਆ ਵੱਛੀ, ਸਮੀ ਪਲੀ ਵੱਛੀ ਆ, ਫੁੱਲ ਕੱਦ ਵਾਲੀ ਹੈਗੀ, ਝੋਲੀ ਕਮਾਲ ਆ। ਫੇਸ ਦੇਖੋ, ਫੇਸ ਬੜਾ ਪਿਆਰਾ ਬਈ, ਛੋਟਾ ਜਿਹਾ ਫੇਸ ਆ ਹਨਾ। ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ।
ਕੁਆਲਿਟੀ ਬਹੁਤ ਚੰਗੀ ਹੈਗੀ ਡਾਕਟਰ ਵੱਛੀ ਚ।
ਮਾਂ ਦਾ ਦੁੱਧ ਕੀ ਰਿਹਾ ਬਾਈ ਇਹਨਾਂ ਦਾ?
ਮਾਂ ਦਾ ਉਹਦਾ ਡਾਕਟਰ ਸਾਰੀਆਂ 30-32 ਕਿਲੋ ਵਾਲੀਆਂ ਜੀ।
ਸਾਰੀਆਂ 30-32 ਲੀਟਰ ਵਾਲੀਆਂ ਨੇ।
ਹਾਂਜੀ
ਠੀਕ ਆ ਬਾਈ। ਆ ਮੁੱਲ ਬਾਈ ਨੇ ਦੱਸ ਹੀ ਦਿੱਤਾ ਚਾਰੇ ਵੱਛੀਆਂ ਦਾ। ਜੇ ਕੱਲੀ ਕੱਲੀ ਦਾ ਮੁੱਲ ਪੁੱਛਣਾ ਹੋਵੇ ਭਰਾ ਅਗਲੇ ਨੇ।
ਡਾਕਟਰ, ਬੱਚੇ ਆ ਕੱਲੀ ਕੱਲੀ ਡਾਕਟਰ ਫੋਨ ਤੇ ਮੁੱਲ ਪੁੱਛ ਲਿਆ ਬੰਦਾ ਜਿਹਨੇ ਵੀ ਕੋਈ ਕੱਲੀ ਲੈਣੀ ਹੋਈ।
ਠੀਕ ਹੈ ਵੀਰੇ।
ਹਾਂਜੀ, ਆਪਾਂ ਸੋਹਣੀਆਂ ਐ ਵੀ ਇਕੱਠੀਆਂ ਵੇਚ ਕੇ ਖੁਸ਼ ਆ। ਵੱਛੀ ਥੱਲਿਓਂ ਸਾਫ ਸੁਥਰੀ ਬਹੁਤ ਆ, ਬਾਕੀ ਪਿੱਠ ਪੁੜੇ ਦੀ ਚੜਾਈ ਚੜੂਈ ਬਹੁਤ ਆ ਵੱਛੀ ਚ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਆਹ ਦੇਖ ਸਕਦੇ ਹੋ ਤੁਸੀਂ ਖੜਨੀ ਖੁੜਨੀ ਢਾਂਚਾ ਜਿਹੜਾ ਵੱਛੀ ਦਾ, ਡਾਇਮੰਡ ਪੀਸ ਜਿਹੀ ਹੈਗਾ।
ਕਿਆ ਬਾਤ ਆ ਬਾਈ, ਕਿਆ ਬਾਤ।
ਸਿੰਗਲ ਵੱਛੀ ਤਾਂ ਐ ਮੰਨ ਕੇ ਚੱਲੋ ਇਹ ਜੀ ਅੱਗੇ 35-36 ਹਜ਼ਾਰ ਨੂੰ ਵੇਚਦੇ ਰਹੇ ਆਪਾਂ, ਪਰ ਅੱਜ ਜਿਹੜਾ ਚਾਰਾਂ ਦਾ ਰੇਟ ਆਪਾਂ 1.10 ਕੀਤਾ ਹੈਗਾ, ਐ ਮੰਨ ਕੇ ਚੱਲੋ ਵੀ 28,000 ਦੀ ਐਵਰੇਜ ਹੀ ਪਈ ਆ, 28 ਤੋਂ ਵੀ ਘੱਟ ਹੀ ਪਈ ਹੈਗੀ।
ਠੀਕ ਆ ਬਾਈ। ਅੱਗੇ ਭਰਾ 3 ਨੰਬਰ, ਕਿੰਨੀ ਉਮਰ ਹੈ ਜੀ?
ਇਹਦੀ ਡਾਕਟਰ 11 11.5 ਮਹੀਨੇ ਏਜ ਆ। ਵੱਛੀ ਦਾ ਫੇਸ ਦੇਖਿਓ, ਬਿਊਟੀ ਦੇਖ ਲਓ ਤੇ ਵੱਛੀ ਦਾ ਢਾਂਚਾ ਦੇਖਿਓ ਬੈਕ ਸਾਈਡ।
ਫੇਸ ਬੜਾ ਪਿਆਰਾ ਹੈ। ਢਾਂਚਾ ਬਾਈ ਬਹੁਤ ਚੰਗਾ, ਤੋਰਾ ਤਾਰਾ ਚੈੱਕ ਕਰ ਲਓ, ਥਣ ਝੋਲੀ ਦਿਖਾ ਦਿਆਂਗੇ ਨੇੜੇ ਤੋਂ। ਚੰਗੀ ਆ, ਚੰਗੀ ਆ ਬੱਚੀ, ਇਹ ਵੀ ਸਮੀ ਪਲੀ ਆ ਬਾਈ। ਆ ਟੀਕੇ ਦੇ ਤਕਰੀਬਨ ਕਾਬਲੀ ਆ ਨਾ।
ਟੀਕੇ ਦੇ ਡਾਕਟਰ ਕਾਬਲ ਹੀ ਆ, ਬਾਕੀ ਥਣ ਆ ਜਿਹੜੇ ਉਹ ਚਾਰ ਹੀ ਹੋਣਗੇ, ਇਹ ਨਹੀਂ ਹੋਊਗਾ ਫੋਟਾਂ ਹੋਣਗੀਆਂ ਕਿਸੇ ਦੀ।
ਕਿਆ ਬਾਤ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ, ਫੋਟ ਸਾਂਗ ਬਾਈ ਕਹਿੰਦਾ ਕਿਸੇ ਵੱਛੀ ਦੇ ਨਹੀਂ ਹੋਣੀ, ਤੇ ਉਹ ਗਾਰੰਟੀ ਆ ਬਾਈ ਕਹਿੰਦਾ ਆਪਣੀ, ਹਨਾ।
ਉਹ ਤਾਂ ਡਾਕਟਰ ਆਪਣੀ ਪੂਰੀ ਫੁੱਲ ਗਾਰੰਟੀ ਹੋਊਗਾ, ਅਗਲੇ ਦੇ ਘਰ ਤੱਕ ਦੀ ਗਾਰੰਟੀ ਹੋਊ ਆਪਣੀ,
ਠੀਕ ਆ ਬਾਈ।
ਇਹ ਨਹੀਂ ਹੈਗਾ।
ਅੱਗੇ ਭਰਾ 4 ਨੰਬਰ, ਇਹਦੀ ਕਿੰਨੀ ਉਮਰ ਆ ਭਰਾ?
ਇਹਦੀ ਡਾਕਟਰ 11 ਕੁ ਮਹੀਨੇ ਦੀ ਏਜ ਆ ਵੱਛੀ ਦੀ, ਜਿਹੜੀ ਫੇਸ ਦੀ ਬਿਊਟੀ ਹੈ, ਕੁਆਲਿਟੀ ਉਹ ਦੇਖੋ ਤੁਸੀਂ।
ਫੇਸ ਕਮਾਲ ਆ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਆ।
ਵੱਛੀ ਦੀ ਜੇ ਚਮਕ ਚੁਮਕ ਪੂਰੀ ਫੁੱਲ ਹੈਗੀ ਤੇ ਜਾਨ ਜਾਂ ਸਵੀ ਪਲੀ ਗੁੰਦੀ ਪਈ ਹੈਗੀ। ਐ ਮੰਨ ਕੇ ਚੱਲ ਡਾਕਟਰ ਤਾਂ ਮਹੀਨੇ ਦੇ ਵਿੱਚ ਵਿੱਚ ਚਾਰੇ ਦੀਆਂ ਚਾਰੇ ਵੱਛੀਆਂ, ਇੱਕ ਨੇ ਟੀਕਾ ਲੈ ਲਿਆ, ਤਿੰਨਾਂ ਨੇ ਰਹਿੰਦਾ ਹੈਗਾ, ਤੇ ਇੱਕੇ ਮਹੀਨੇ ਦੇ ਵਿੱਚ ਵਿੱਚ ਹੀ ਟੀਕਾ ਲੈਣਾ ਵੱਛੀਆਂ ਨੇ। ਕੱਦ ਵਜਨ ਬਹੁਤ ਆ ਵੱਛੀਆਂ ਦਾ।
ਸਹੀ ਗੱਲ ਆ, ਝੋਲੀ ਕਮਾਲ ਆ ਯਾਰ ਬਾਈ।
ਬਾਕੀ ਝੋਲੀ ਝੂਲੀ ਥੱਲੇ ਥਣ ਥੁਣ ਚਾਰ ਹੀ ਹੈਗੇ, ਨਿਸ਼ਾਨ ਵੀ ਨਹੀਂ ਪੰਜਵੇਂ ਦੇ ਤਾਂ, ਮੋਟੇ ਮੋਟੇ ਥਣ ਹੈਗੇ।
ਸਹੀ ਗੱਲ ਆ ਬਾਈ, ਸਮੀ ਪਲੀ ਬਹੁਤ ਆ ਬੱਚੀ, ਤੋਰਾ ਤਾਰਾ ਚੰਗਾ, ਕੱਦ ਚੰਗਾ, ਰੰਗ ਰੂਪ ਵੀ ਚੰਗਾ ਕਰਮ ਵਾਲੀ ਦਾ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ।
ਬਾਕੀ ਚੰਗੀ ਹੈਗੀ ਡਾਕਟਰ ਜਿੰਨੀ ਵੀ ਹੈਗੀ ਆ ਵੱਛੀ।
ਸਹੀ ਗੱਲ ਆ ਬਾਈ।
ਹਾਂਜੀ ਹਾਂਜੀ,
ਆ ਇਹਦੇ ਟੀਕਾ ਬਾਈ ਕਹਿੰਦਾ ਭਰਾ ਦਾ ਹਨਾ। ਇਹ ਤਿੰਨੇ ਆ ਤਿੰਨੇ ਬਾਈ ਕਾਬਲ ਜੀਆਂ ਹੀ ਆ ਟੀਕੇ ਦੇ, ਹੋਰ ਥੋੜੇ ਟਾਈਮ ਨੂੰ ਟੀਕਾ ਲੈ ਲਓਗੇ।
ਪਹਿਲੇ ਨੰਬਰ ਵਾਲੀ ਤੇ ਬਾਈ ਟੀਕਾ ਭਰਾਇਆ ਵਾਗਾ ਆਪਣਾ। ਹਾਂਜੀ
ਅੱਗੇ ਵੀਰੇ ਜਰਸੀਆਂ ਆ ਗਈਆਂ, ਤਿੰਨ ਜਰਸੀਆਂ ਨੇ ਧਰਮਿੰਦਰ ਇਹ।
ਹਾਂ ਡਾਕਟਰ, ਤਿੰਨ ਜਰਸੀਆਂ ਨੇਗੀਆਂ, ਬੱਚੇ ਹੀ ਹੈਗੇ ਹਜੇ 10-10 11-11 ਮਹੀਨਿਆਂ ਦੇ ਬੱਚੇ ਆ ਸਾਰੇ।
ਠੀਕ ਆ, ਠੀਕ ਆ ਬਾਈ।
ਬਾਕੀ ਵੱਛੀਆਂ ਦੀ ਜਿਹੜਾ ਸਟਰਕਚਰ ਆ, ਵੱਛੀਆਂ ਦੀ ਖੜਨੀ ਖੁੜਨੀ ਤੇ ਪਿੱਠ ਪੁੜੇ ਦੀ ਚੜਾਈ ਤੇ ਝੋਲੀਆਂ ਝਾਲੀਆਂ ਪੂਰੀਆਂ ਸਾਫ ਸੁਥਰੀਆਂ ਵੱਛੀਆਂ ਨੇਗੀਆਂ ਤਿੰਨੇ, ਤਿੰਨੇ ਐ ਨੰਬਰ 1 ਵੱਛੀਆਂ ਨੇਗੀਆਂ।
ਸਹੀ ਗੱਲ ਆ, ਝੋਲੀ ਕਮਾਲ ਆ, ਕਿਆ ਬਾਤ ਆ, ਝੋਲੀ ਬਹੁਤ ਚੰਗੀ। ਖੋਲਿਓ ਬਾਈ ਤੋਰਿਓ। ਸਹੀ ਗੱਲ ਆ ਬਾਈ, ਟੌਪ ਕੁਆਲਿਟੀ ਜਰਸੀ ਵੱਛੀਆਂ ਨੇ, ਜਰਸੀਆਂ ਦੀ ਮੰਗ ਵੀ ਬਹੁਤ ਜ਼ਿਆਦਾ ਆ ਬਾਈ, ਮਿਲਦੀ ਬਹੁਤ ਘੱਟ ਆ, ਖਾਸ ਕਰਕੇ ਸਾਫ ਸੁਥਰੀ ਵੱਛੀ।
ਤੇ
ਫੇਸ ਦੇਖੋ ਦਾ ਫੇਸ ਬੜਾ ਪਿਆਰਾ ਬਈ ਕਰਮ ਵਾਲੀ ਦਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ, ਟੋਆ ਟੂਆ ਬਹੁਤ ਚੰਗਾ, ਕਲਰ ਬਹੁਤ ਚੰਗਾ ਕਰਮ ਵਾਲੀ ਦਾ।
ਮੈਂ ਕਿਹਾ ਡਾਕਟਰ ਬਾਹਲੀ ਚੰਗੀ ਵੱਛੀ ਹੈਗੀ, ਬਾਹਲੀ ਜਾਨ ਜਾਂਦਾ ਵੱਛੀ ਦੇ ਵਿੱਚ, ਗੁੰਦੀ ਪਈ ਹੈ ਜਿਵੇਂ ਕਹਿੰਦੇ ਹੈਗੇ।
ਸਹੀ ਗੱਲ ਆ ਬਈ, ਸਮੇਂ
ਐ ਇਹ ਨਹੀਂ ਹੈਗਾ ਵੀ ਲੱਤਾਂ ਹੀ ਪੜਿਆ ਕੇ ਤੁਰਨੀ ਆ।
ਲੈ ਵਾਲ ਦੇਖੋ ਦੂਰੋਂ ਹੀ ਦਿਖਾਉਂਦੀ ਆ ਝੋਲੀ ਦੇ ਵਾਲ ਬਈ, ਬਾਕੀ ਫੇਸ ਫੂਸ ਰੰਗ ਰੂਪ।
ਬਾਕੀ ਸਾਫ ਸੁਥਰੀ ਕੁਆਲਿਟੀ ਹੈ ਜਿਹੜੀ ਪੂਰੀ ਟੌਪ ਆ ਵੱਛੀ ਦੀ।
ਸਹੀ ਗੱਲ ਆ ਬਾਈ।
ਆਹ ਦੇਖ ਲਓ ਫੇਸ ਤੁਸੀਂ ਇਹਦਾ, ਤੇ ਬੱਚਾ ਬਹੁਤ ਜ਼ਿਆਦਾ ਚੰਗਾ ਹੈਗਾ
ਠੀਕ ਆ, ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਵੀਰੇ ਇਹਦਾ? ਕੀ ਮੁੱਲ ਆ ਜਾਇਜ਼?
ਇਹਦਾ ਡਾਕਟਰ। ਬੱਚਾ ਇਹਦਾ ਮਦਰ ਦਾ ਜਿਹੜਾ ਮਿਲਕ ਹੈਗਾ 29 ਕਿਲੋ ਹੈਗਾ।
ਠੀਕ ਆ।
ਜੱਗ ਬੁੱਲ ਦੀ ਵੱਛੀ ਹੈਗੀ।
ਠੀਕ ਆ।
ਪ੍ਰੋਪਰ ਬਾਇਓਡਾਟਾ ਵੱਛੀ ਦਾ।
ਠੀਕ ਆ ਵੀਰੇ, ਤੇ ਮੁੱਲ ਕੀ ਰਹੂਗਾ ਇਹਦਾ?
ਮੁੱਲ ਡਾਕਟਰ ਤਿੰਨਾਂ ਜਰਸੀਆਂ ਦਾ ਫੋਨ ਤੇ ਕਰਾਂਗੇ ਆਪਾਂ।
ਜਾਇਜ਼ ਹੀ ਹੋਊਗਾ?
ਮੁੱਲ ਜਾਇਜ਼ ਹੀ ਹੋਊ।
ਠੀਕ ਆ, ਮੁੱਲ ਆ ਬਈ ਫੋਨ ਤੇ ਹੋ ਜੂ ਤਿੰਨੇ ਜਰਸੀਆਂ ਦਾ ਮੁੱਲ ਆ ਜਿਹੜਾ ਵੱਛੀਆਂ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ।
ਹਾਂਜੀ।
ਅੱਗੇ ਵੀਰੇ 2 ਨੰਬਰ ਜਰਸੀ, ਇਹਦੀ ਕਿੰਨੀ ਕੁ ਉਮਰ ਆ ਭਰਾ?
ਇਹਦੀ ਵੀ ਡਾਕਟਰ 10 ਤੋਂ 11 ਮਹੀਨੇ ਏਜ ਆ ਗਈ ਵੱਛੀ ਦੀ।
ਠੀਕ ਆ।
ਹਾਂਜੀ।
ਝੋਲੀ ਬਹੁਤ ਚੰਗੀ ਆ ਨਾ, ਝੋਲੀ ਕਮਾਲ ਦੀ ਆ।
ਥਣ ਚਾਰ ਹੀ ਹੋਣਗੇ ਡਾਕਟਰ, ਨਿਸ਼ਾਨ ਵੀ ਨਹੀਂ ਹੋਊ ਪੰਜਵੇਂ ਦਾ ਤਾਂ।
ਕਿਆ ਬਾਤ ਆ।
ਬਾਕੀ ਵੱਛੀ ਦੀ ਫੇਸ ਦੀ ਬਿਊਟੀ ਦੇਖੋ।
ਫੇਸ ਦੇਖੋ, ਕਿਆ ਬਾਤ ਆ ਬਾਈ।
ਕੰਨ ਕੁੰਨ ਬਹੁਤ ਜ਼ਿਆਦਾ ਛੋਟੇ ਆ, ਵਜਨ ਵੁਜਨ ਬਹੁਤ ਜ਼ਿਆਦਾ ਚੰਗਾ ਵੱਛੀ ਦਾ ਉੱਪਰ ਤੋਂ।
ਸਹੀ ਗੱਲ ਆ ਬਾਈ, ਕੁਆਲਿਟੀ ਫੁੱਲ ਆ, ਰੰਗ ਰੂਪ ਚੰਗਾ, ਚਮਕ ਚੰਗੀ ਆ ਵੱਛੀ ਦੇ, ਤੋਰਾ ਤਾਰਾ ਚੰਗਾ।
ਪੈਟ ਪੂੜੇ ਦੀ ਚੜਾਈ ਚੜੂਈ ਪੂਰੀ ਫੁੱਲ ਆ ਵੱਛੀ ਦੀ। ਬੱਚਾ ਜਿਵੇਂ ਕਹਿੰਦਾ ਟੌਪ ਆ ਜਮਾ।
ਠੀਕ ਆ ਬਾਈ। ਟੌਪ ਬੱਚਾ, ਸਹੀ ਗੱਲ ਆ ਬਾਈ। ਕਿਹੜੇ ਸੀਮਨ ਦੀ ਆ ਵੀਰੇ?
ਇਹ ਡਾਕਟਰ ਜੈਗ ਬੁੱਲ ਦੀ ਹੈਗੀ ਇਹ ਵੀ।
ਮਾਂ ਦਾ ਦੁੱਧ ਬਾਈ?
ਮਾਂ ਦਾ ਦੁੱਧ ਡਾਕਟਰ 26 ਕਿਲੋ ਆ ਜੀ।
ਠੀਕ ਆ ਬਾਈ।
ਹਾਂਜੀ।
26 ਲੀਟਰ ਦੁੱਧ ਇਹਦੀ ਮਾਂ ਨੇ ਦਿੱਤਾ ਬਾਈ। ਝੋਲੀ ਕਮਾਲ ਆ, ਕੱਲਾ ਕੱਲਾ ਥਣ, ਪਿੱਠ ਪੁੜਾ ਬਹੁਤ ਚੰਗਾ, ਕੱਦ ਵਿੱਡ ਵੀ ਚੰਗਾ, ਸਮੀਆਂ ਪਲੀਆਂ ਫੁੱਲ ਆ ਬਈ, ਚਮਕ ਚਮਕ ਵਾਲੀਆਂ ਵੱਛੀਆਂ ਨੇ। ਮੁੱਲ ਆ ਜਿਹੜਾ ਫੋਨ ਤੇ ਹੋ ਜਾਊਗਾ, ਮੁੱਲ ਆ ਜਾਇਜ਼ ਹੀ ਹੋਊਗਾ। ਅੱਗੇ 3 ਨੰਬਰ ਜਰਸੀ ਬਾਈ, ਕਿੰਨੀ ਕੁ ਉਮਰ ਹੈ ਇਹਦੀ ਭਰਾ?
ਇਹ ਵੀ ਡਾਕਟਰ 10 ਤੋਂ 11 ਮਹੀਨੇ ਏਜ ਹੈਗੀ, 50 062 ਦੀ ਵੱਛੀ ਹੈਗੀ।
ਫੇਸ ਦੇਖ ਯਾਰ ਬਾਈ ਹਨਾ, ਫੇਸ ਬੜਾ ਚੰਗਾ, ਟੋਆ ਟੋਆ ਬਹੁਤ ਚੰਗਾ, ਸਨੱਖ ਪੁਣਾ ਵੱਛੀ ਦੇ ਵਿੱਚ ਬਾਈ ਬਹੁਤ ਹੈਗਾ।
ਬੱਚੀ ਦਾ ਫੇਸ ਦੇਖੋ ਤੇ ਬਿਊਟੀ ਦੇਖੋ।
ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ ਆ ਤੇ ਉੱਤੋਂ ਬਹੁਤ ਪੱਧਰ ਨੇ ਬਾਈ ਤਿੰਨੇ ਹਨਾ ਜਰਸੀ ਬੱਚੀਆਂ।
ਪੱਧਰ ਪੁੱਧਰ ਤਾਂ ਮੈਂ ਕਿਹਾ ਡਾਕਟਰ ਇਹ ਕਿਹੜਾ ਜਿਵੇਂ ਕਹਿੰਦੇ ਹਿਮਾਚਲ ਵਾਲੀਆਂ, ਪੰਜਾਬ ਵਾਲੀਆਂ, ਪਿਓਰ ਫੁੱਲ ਬਾਇਓਡਾਟਾ ਫੁੱਲ ਬਰੀਡ ਹੈਗੀ ਵੱਛੀਆਂ ਦੀ। ਤੇ ਥੱਲੇ ਝੋਲੀਆਂ ਝੋਲੀਆਂ ਦੇਖਣ ਵਾਲੀਆਂ ਲੈ।
ਠੀਕ ਹੈ ਬਾਈ, ਕਮਾਲ ਆ ਬਾਈ, ਲੈ ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ।
ਚਾਰ ਹੀ ਥਣ ਹੋਣਗੇ, ਨਿਸ਼ਾਨ ਵੀ ਹੋਊ ਕਿਸੇ ਵੀ ਜਾਨਵਰ ਦੇ ਆਪਣੇ ਦੇ।
ਤੇ ਮੁੱਲ ਫਿਰ ਇਹਦਾ ਫੋਨ ਤੇ ਹੀ ਹੋਊਗਾ ਬਾਈ?
ਮੁੱਲ ਡਾਕਟਰ ਫੋਨ ਤੇ ਹੋਊ ਉਹਨਾਂ ਦਾ।
ਹੋਊਗਾ ਜਾਇਜ਼ ਹੀ ਹਨਾ।
ਹਾਂ ਹੋਊ ਜਾਇਜ਼, ਬਿਊਟੀ ਕੁਆਲਿਟੀ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊ ਵੱਛੀਆਂ ਦਾ ਰੇਟ।
ਚੰਗੀ ਆ ਬਾਈ ਵੱਛੀ, ਵਾਕਈ ਚੰਗੀ ਆ। ਟੀਕਾ ਤਕਰੀਬਨ ਬਾਈ ਮੇਰੇ ਹਿਸਾਬ ਨਾਲ ਤਿਆਰ ਹੀ ਆਉਂਦਾ ਟੀਕੇ ਦੇ ਯਾਰ ਹਨਾ ਬਾਈ।
ਉਹਦਾ ਡਾਕਟਰ ਐ ਮੰਨ ਕੇ ਚੱਲ ਚਾਹੇ ਅਗਲਾ ਟੀਕਾ ਜਿਵੇਂ ਕਹਿੰਦਾ ਜਾਂਦੀਆਂ ਦੇ ਭਰਾ ਲਏ, ਪਰ ਐਵੇਂ ਮਹੀਨਾ ਮਹੀਨਾ ਸਾਂਭ ਕੇ ਭਰਾਇਆ ਜਾਵੇ ਤਾਂ ਜ਼ਿਆਦਾ ਵਧੀਆ ਗੱਲ ਆ।
ਹਾਂ, ਥੋੜਾ ਜਿਹਾ ਵਜਨ ਜਿਹਾ ਹੋ ਜੇ ਨਾ ਥੋੜਾ ਜਿਹਾ ਤੇ ਚੰਗਾ।
ਹਾਂਜੀ।
ਅੱਗੇ ਬਾਈ ਲਾਸਟ, ਕਿੰਨੀ ਉਮਰ ਹੈ ਇਹਦੀ ਬਾਈ?
ਇਹ ਡਾਕਟਰ ਹੈਗਾ 8 ਮਹੀਨੇ ਦਾ ਬੱਚਾ।
ਠੀਕ ਆ, 8 ਮਹੀਨੇ ਦਾ ਬੱਚਾ। ਕਿਹੜੇ ਟੀਕੇ ਦੀ ਹੈ ਬਾਈ?
ਇਹ ਡਾਕਟਰ 40 1 16 ਦੀ ਵੱਛੀ ਹੈਗੀ ਡੈਨਮਾਰਕ ਦੀ।
ਠੀਕ ਆ ਬਾਈ।
ਕੁਆਲਿਟੀ ਵਿਊ ਬਰੀਡ ਆ ਜਿਹੜੀ, ਇਹਦੀ ਬਿਊਟੀ ਬਿਊਟੀ ਬਹੁਤ ਚੰਗੀ ਹੈਗੀ ਬੱਚੋ। ਥੱਲੀ ਦੇ ਜਿਹੜੇ ਥੱਲੇ ਝੋਲੀ ਆ ਵੱਛੀ ਦੇ, ਉਹ ਦੇਖਣ ਵਾਲੀ ਆ।
ਕਮਾਲ। ਕੱਲਾ ਕੱਲਾ ਥਣ ਪੂਰੇ ਵਿੱਥੀ ਦੇ ਥਣ,
ਬਾਕੀ ਵੱਛੀ ਦੀ ਖੜਨੀ ਖੁੜਨੀ ਸਟਰਕਚਰ ਹੈ ਜਿਹੜਾ ਬਹੁਤ ਜ਼ਿਆਦਾ ਚੰਗਾ।
ਫੇਸ ਬੜਾ ਪਿਆਰਾ ਹਨਾ ਯਾਰ।
ਹਾਂਜੀ।
ਤੇ ਕਿਹੜੇ ਟੀਕੇ ਦੀ ਹੈ ਬਾਈ? 40।
ਇਹ 40 1 16 ਦੀ ਆ ਡਾਕਟਰ।
ਠੀਕ ਆ ਬਾਈ। ਮਾਂ ਦਾ ਦੁੱਧ ਬਾਈ?
ਹਾਂਜੀ। ਮਾਂ ਦਾ ਦੁੱਧ ਹੈਗਾ ਡਾਕਟਰ 32 ਕਿਲੋ ਦਾ।
ਠੀਕ ਆ ਬਾਈ।
ਹਾਂਜੀ।
ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਡਾਕਟਰ 15,000 ਰੁਪਇਆ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਜ਼ਰੂਰ ਹੋ ਜਾਊਗਾ।
15,000 ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੱਛੀ, ਝੋਲੀ ਕਮਾਲ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗਿਆ ਬਾਈ, ਕੱਦ ਵੀ ਚੰਗਾ, ਰੰਗ ਰੂਪ ਚੰਗਾ ਆ।
ਝੋਲੀ ਚਾਲੀ ਨਜਾਇਜ਼ ਚੰਗੀ ਆ ਵੱਛੀ ਥੱਲੇ।
ਜਰਸੀ ਵੱਛੀਆਂ ਦਾ ਤਾਂ ਬਾਈ ਕੋਈ ਅੰਤ ਹੀ ਨਹੀਂਗਾ।
ਮੂੰਹੋਂ ਬੋਲਦੀਆਂ, ਕੁਆਲਿਟੀ ਫੁੱਲ ਆ ਬਾਈ, ਝੋਲੀ ਝੋਲੀ ਕਮਾਲ ਆ, ਚੰਗੇ ਸੀਮਨ ਦੀਆਂ, ਮਾਂ ਦਾ ਦੁੱਧ ਚੰਗਾ ਗਾ, ਐਚਐਫ ਵੱਛੀਆਂ ਵੀ ਚੰਗੀਆਂ ਨੇ ਬਾਈ। ਮੁੱਲ ਆ ਤਿੰਨਾਂ ਦਾ ਬਾਈ ਨੇ ਦੱਸਿਆ, ਚਾਰਾਂ ਦਾ ਸੌਰੀ, 1,10,000 ਰੁਪਇਆ ਮੁੱਲ, ਮਾਨਤਾਨ ਹੋ ਜਾਊਗਾ।
ਬਾਕੀ ਜੇ ਕੋਈ ਤਿੰਨੇ ਜਰਸੀਆਂ ਡਾਕਟਰ ਇਕੱਠੀਆਂ ਲਊਗਾ ਤਾਂ ਉਹਨਾਂ ਦੀ ਵੀ ਆਪਾਂ ਪਹੁੰਚ ਕਰ ਦਿਆਂਗੇ 100 ਕਿਲੋਮੀਟਰ ਤੱਕ।
ਠੀਕ ਆ। ਇਹਨਾਂ ਚਾਰਾਂ ਦਾ ਬਾਈ ਮੰਨ ਕੇ ਚਲੋ 1,10,000 ਮੁੱਲ ਆ ਤੇ 100 ਕਿਲੋਮੀਟਰ ਤੱਕ ਦਾ ਜਿਹੜਾ ਕਿਰਾਇਆ ਬਾਈ ਨੇ ਫ੍ਰੀ ਦੱਸਿਆ ਹੈਗਾ। ਜਰਸੀਆਂ ਵੀ ਜੇ ਕੋਈ ਬਾਈ ਕਹਿੰਦਾ ਤਿੰਨੇ ਇਕੱਠੀਆਂ ਲੈ ਲੂਗਾ ਤਾਂ ਆਪਾਂ ਉਹਨਾਂ ਦਾ ਵੀ ਕਿਰਾਇਆ ਜਿਹੜਾ ਫ੍ਰੀ ਕਰ ਦਿਆਂਗੇ ਬਾਈ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।